ਅੰਮ੍ਰਿਤਸਰ ਬਟਾਲਾ ਰੋਡ ਬਿਜਲੀ ਘਰ ਦੇ ਪਾਵਰ ਹਾਊਸ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਨਾਲ ਪਾਵਰ ਹਾਊਸ ਦੇ ਵਿੱਚ ਬਣਿਆ ਛੋਟਾ ਜੰਗਲ ਵੀ ਸੜ ਕੇ ਸਵਾਹ ਹੋ ਗਿਆ। ਇਸ ਭਿਆਨਕ ਅੱਗ ਲੱਗਣ ਨਾਲ ਨਜ਼ਦੀਕੀ ਘਰਾਂ ਨੂੰ ਵੀ ਨੁਕਸਾਨ ਹੋਇਆ ਹੈ, ਜਿਸ ਤੋਂ ਬਾਅਦ ਦਮਕਲ ਵਿਭਾਗ ਦੀਆਂ ਦਰਜਨਾਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਬਿਜਲੀ ਘਰ ਦੇ ਨਜ਼ਦੀਕ ਰਹਿਣ ਵਾਲੇ ਇਲਾਕਾ ਨਿਵਾਸੀਆਂ ਨੇ ਬਿਜਲੀ ਵਿਭਾਗ ਦੀ ਨਾਕਾਮੀ ਤੇ ਇਲਜ਼ਾਮ ਲਗਾਏ।
ਮੈਂ ਬਿਜਲੀ ਘਰ ਮੁਸਤਫਾਬਾਦ ਦਾ ਰਹਿਣ ਵਾਲਾ ਹਾਂ। ਮੈਂ ਅਪੀਲ ਕਰਦਾ ਹਾਂ ਹੁਣ ਇਸ ਟਾਈਮ ਜੋ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਹਾਂ ਕਿ ਜੋ ਇਹ ਪਿੱਛੇ ਬਿਜਲੀ ਬੋਰਡ ਵਾਲਿਆਂ ਨੇ ਫਾਲਤੂ ਟਰਾਂਸਫਾਰਮ, ਤੇਲ ਦੇ ਡਰੰਮ, ਇਹ ਸਫੇਦੇ ਕੁਛ ਜੋ ਕਿ ਕੇਬਲਾਂ ਵਾਲੇ ਚੱਕੇ, ਜੋ ਕਿ ਐਕਸਟਰਾ ਬਾਲਣ ਜੋ ਵੇਸਟ ਪਿਆ ਹੁੰਦਾ, ਉਹ ਸਾਰਾ ਹੀ ਦੀਵਾਰ ਦੇ ਨਾਲ ਲਾਇਆ। ਇਹ ਤੋਂ ਪਹਿਲਾਂ ਵੀ ਤਿੰਨ ਚਾਰ ਚਾਂਸ ਹੋ ਚੁੱਕੇ ਨੇ। ਇਸ ਟਾਈਮ ਆਪਾਂ ਦੇਖਿਆ ਜਾਵੇ, ਸਿਮਰ ਜੀ, ਤੁਸੀਂ ਲਾਈਵ ਵੀ ਦੇਖਿਆ ਵਾ ਕਿ ਕੁਛ ਘਰਾਂ ਦੇ ਵਿੱਚ ਜੋ ਕਿ ਨੁਕਸਾਨ ਹੋਇਆ ਹੈ, ਕੁਛ ਘਰਾਂ ਦੀਆਂ ਦੀਵਾਰਾਂ ਤੱਕ ਫਟ ਚੁੱਕੀਆਂ ਨੇ। ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂੰ ਨਹੀਂ ਸਰਕੀ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਕਿ ਜੇ ਇਸ ਤੋਂ ਅੱਗੇ ਵੀ ਕੋਈ ਨਾ ਅਜੇ ਤੱਕ ਇਹਦੇ ਬਾਰੇ ਸੋਚਿਆ ਗਿਆ, ਤਾਂ ਫਿਰ ਅਸੀਂ ਐਸਡੀਓ ਦੇ ਅੱਗੇ ਜਾ ਕੇ ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ ਸਾਰੇ ਰਲ ਕੇ।
ਅਸੀਂ ਬਿਜਲੀ ਘਰ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਜਿਹੜਾ ਕਬਾੜ ਸਾਰਾ ਇਕੱਠਾ ਕੀਤਾ, ਇਹਨਾਂ ਨੂੰ ਚੁੱਕੋ ਤੇ ਟਰਾਂਸਫਾਰਮਰ ਦਾ ਵੀ ਜਿਹੜਾ ਖਿਲਾਰਾ ਇੱਥੇ ਪੁਰਾਣਿਆਂ ਦਾ ਰੱਖਿਆ ਵੀ ਚੁੱਕੋ, ਤੇ ਇਹਦੇ ਨਾਲ ਲੋਕਾਂ ਦੇ ਘਰਾਂ ਦਾ ਬਚਾਅ ਹੋਊਗਾ। ਇਹਨਾਂ ਨੇ ਬਹੁਤ ਨੁਕਸਾਨ ਕੀਤਾ। ਰਾਤੀ ਸਾਰੀ ਰਾਤ ਨਹੀਂ ਸੁੱਤੇ, ਰਾਤੀ ਸਫੈਦਿਆਂ ਤੱਕ ਤਾਂ ਤਾਂ ਲਾਈਟਾਂ ਜਾਣ ਡੀਆਂ ਸੀ। ਬਹੁਤ ਮੁਸ਼ਕਲ ਬਚਾਅ ਹੋਇਆ ਲੋਕਾਂ ਦਾ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਲੋਕਾਂ ਦਾ ਵੀ ਨੁਕਸਾਨ ਹੋਇਆ। ਇੱਕ ਘਰ ਤੇ ਪਾਣੀ ਪਾ ਪਾ ਕੇ ਬੁਝਾਇਆ ਸਾਰੇ ਮੁਹੱਲੇ ਵਾਲਿਆਂ ਨੇ ਅੱਗ। ਇਲਾਕੇ ਵਾਲਿਆਂ ਦੇ ਨਾਲ ਰਲ ਕੇ ਸਾਰਾ ਇੱਥੇ ਪ੍ਰਦਰਸ਼ਨ ਕਰਾਂਗੇ, ਧਰਨਾ ਪ੍ਰਦਰਸ਼ਨ ਦਾਂਗੇ ਵੀ ਇੱਥੋਂ ਸਮਾਨ ਚੁੱਕੋ ਜਿਹੜਾ ਕਬਾੜ ਦਾ ਇਕੱਠਾ ਕਰਕੇ ਸੁੱਟਿਆ ਇੱਥੇ।